ਜਿਹੜੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਇਹ ਜਲੰਧਰ ਦੇ ਪਿੰਡ ਦਾ ਰਹਿਣ ਵਾਲਾ 24 ਸਾਲਾ ਨੌਜਵਾਨ ਗਗਨਦੀਪ ਸਿੰਘ ਹੈ ਜੋ ਕਿ ਕਰੀਬ 5-6 ਮਹੀਨੇ ਪਹਿਲਾਂ ਕੰਮਕਾਜ ਲਈ ਦੁਵਾਈ ਗਿਆ ਸੀ ਪਰ ਹੁਣ ਉਹ ਪਿਛਲੇ 20 ਦਿਨਾਂ ਤੋਂ ਲਾਪਤਾ ਹੈ ਜਿਸ ਬਾਰੇ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਨ੍ਹਾਂ ਦੀ ਆਪਣੇ ਲੜਕੇ ਨਾਲ ਪਿਛਲੀ 29 ਜੂਨ ਨੂੰ ਗੱਲ ਹੋਈ ਸੀ ਜਿਸ ਤੋਂ ਬਾਅਦ ਨਾ ਤਾਂ ਉਸ ਦਾ ਫੋਨ ਲੱਗ ਰਿਹਾ ਹੈ ਅਤੇ ਨਾ ਹੀ ਉਸ ਦਾ ਕੋਈ ਥੋ ਪਤਾ ਲੱਗਾ ਹੈ ਉਨ੍ਹਾਂ ਦੱਸਿਆ ਕਿ ਉਨ੍ਹਾਂ ਦਾ ਲੜਕਾ ਜਿੱਥੇ ਕੰਮ ਕਰਦਾ ਸੀ ਉੱਥੇ ਉਸ ਨੂੰ ਤਰਖਾ ਬਹੁਤ ਘੱਟ ਮਿਲਦੀ ਸੀ ਜਿਸ ਕਾਰਨ ਉਹ ਕਾਫੀ ਪਰੇਸ਼ਾਨ ਸੀ ਪੀੜਤ ਪਰਵਾਰ ਨੇ ਗੋਹਾਲ ਲਗਾਈ ਹੈ ਕਿ ਉਹਨਾਂ ਦੇ ਲੜਕੇ ਦੀ ਭਾਲ ਕੀਤੀ ਜਾਵੇ। ਇਹਦਾ ਲੜਕਾ ਤਾਂ ਗੰਦੀਪ ਸਿੰਘ ਆ। ਅਜਤੂਸ਼ 3-4 ਮਹੀਨੇ ਬਹਿਣਾ ਰਈ ਕੰਟਰੀ ਵਿੱਚ ਗਿਆ ਸੀਗਾ। ਕਿੱਥੇ ਉਹ 5-6 ਮਹੀਨੇ ਕੰਮ ਕੀਤਾ। ਤੇ ਸਾਨੂੰ ਕਾਲਾਂ ਕਰਦਾ ਰਿਹਾ। ਜਿਵੇਂ ਕੰਮ ਠੀਕ ਹੋਣ ਲੱਗੇ ਆ ਕੰਮ ਤੇ। ਤੇ ਮੇਰੀ ਤਰਫਾ ਥੋੜੀ ਗੱਲ ਜੀ ਉਹਨਾਂ ਮੇਰਾ ਜਾਰਾ ਮਸੀ ਹੁੰਦਾ ਹੈਗਾ। ਇਸ ਤੋਂ ਬਾਅਦ ਉਹ ਦੀ ਰਸਤਕਾਰ ਸਾਨੂੰ 23 ਜੂਨ 2024 ਨੂੰ 8:28 ਮਿੰਟ ਤੇ ਆਈ ਸੀ ਉਸ ਤੋਂ ਬਾਅਦ ਸਾਡੀ ਉਹਨੇ ਗੱਲਬਾਤ ਹੋਈ ਆ ਉਸ ਤੋਂ ਬਾਅਦ ਸਾਡੀ ਉਹਦੇ ਨਾਲ ਕੋਈ ਗੱਲਬਾਤ ਨਾ ਹੋਈ ਕਿ ਉਹਦਾ WhatsApp ਫੋਨ ਨੰਬਰ ਬੰਦ ਹੁੰਦਾ ਹੈ ਅਸੀਂ ਬਹੁਤ ਵਾਰ ਫੋਨ ਲਾਇਆ ਪਰ ਉਹ ਤੋਂ ਸਾਨੂੰ ਕੋਈ ਵੀ ਟੈਂਡ ਨਹੀਂ ਹੋਇਆ ਤੁਮ ਦਾ ਲੱਗਦਾ ਨਹੀਂ ਪਿਆਗਾ ਇਹਦਾ ਜੀਰੋ ਕੁਸਿਸ ਨੰਬਰ ਤੁਹਾਨੂੰ ਬੜੀ ਕਾਲ ਆਈ ਹੈ ਜੀ ਉਹ 9915810642557 ਹੈ ਆਖਰੀ ਗੱਲ ਤੁਹਾਨੂੰ 29 ਦੀ ਆਈ ਉਸ 36 ਦੀ ਸਾਡੀ ਬੇਨਤੀ ਹੈ ਕਿ ਮੈਂ ਉਹਦਾ ਡੈਡੀ ਗਗਨਦੀਪ ਸਿੰਘ ਜਿਹੜਾ ਮੇਰੇ ਦਾ ਨਾਮ ਆ ਸਾਡੀ ਬੇਨਤੀ ਹੈ ਕਿ ਸਾਡੇ ਸਾਰੇ ਪਰਿਵਾਰ ਪਰੇਸ਼ਾਨੀ ਵਿੱਚ ਹੈ ਸਾਨੂੰ ਸਾਰੇ ਚੈਲਨਾ ਨੂੰ ਬੇਨਤੀ ਹੈ ਕਿ ਸਾਡੇ ਬਰਜਰੀ ਵਾਲ ਕੀਤੀ ਜਾਵੇ ਅਸੀਂ ਬੇਨਤੀ ਕਰ ਸਕਦੇ ਸਾਡੇ ਕੋਈ ਹੋਰ ਕੁਝ ਨਹੀਂ ਹੈਗਾ ਕਿਉਂਕਿ ਸਾਡੀਆਂ ਆਪਣੇ ਬੱਚੀਆਂ ਦੇਖਣ ਅੱਖਾਂ ਦਰਸਦੀਆਂ ਹਨ ਅਸੀਂ ਬੱਚੇ ਕੰਮ ਨਹੀਂ ਭੇਜਿਆ ਸੀ ਕਿ ਨਾ ਕਿ ਉੱਥੇ ਉਹ ਉੱਥੇ ਜਾ ਕੇ ਗਵਾਚ ਜਾਵੇ ਇਹ ਗੁੰਮ ਹੋ ਗਿਆ ਤਾਂ ਉਹ ਤੇ ਸਾਨੂੰ ਸਾਡੇ ਸਾਹ ਹਾ ਦਿੱਤਾ ਜਾਵੇ ਲੱਭਣ ਵਿੱਚ ਸਾਨੂੰ ਲੱਭ ਕੇ ਬੱਚੇ ਨੂੰ ਸਾਡੇ ਸਪੋਰਟ ਦਿੱਤਾ ਜਾਵੇ ਅਰ ਯਹੀ ਬੇਨਤੀ ਹੈ ਪਰਵਾਨਾ ਕਰੋ